ਤੇ ਅੱਜ ਆਪਾਂ ਲੈ ਕੇ ਆ ਗਿਆ ਤੁਹਾਡੇ ਵਾਸਤੇ ਦੋ Swift Dzire ਤੇ Swift ਕਾਰਾਂ ਦਾ ਜੋੜਾ। ਬਹੁਤ ਸੋਹਣੀਆਂ ਕਾਰਾਂ ਨੇ, ਮਤਲਬ ਇੱਕ ਇੱਕ ਦੋ ਦੋ ਪੀਸ ਪੇਂਟ ਨੇ ਗੱਡੀ ਦੇ, ਬਾਕੀ ਆਲ ਓਰੀਜਨਲ ਨੇ। ਜਿਹੜੇ ਕਿਸੇ ਵੀਰ ਨੇ ਗੱਡੀਆਂ ਸਾਫ਼ ਸੁਥਰੀਆਂ, ਵਧੀਆ ਘੱਟ ਚੱਲੀ ਗੱਡੀਆਂ ਲੈਣੀਆਂ ਤੇ ਆਪਣੇ ਕੋਲੇ ਇਹ ਗੱਡੀਆਂ ਹਾਜ਼ਰ ਨੇ। ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ ਨੋਟ ਆਪਣਾ, Dhuri car bazar, opposite TVS agency, near smart point, ਸ਼ਹਿਰ ਧੂਰੀ। ਲਓ ਜੀ, ਆਪਾਂ ਕਰਦੇ ਹਾਂ ਹੁਣ ਕਾਰ ਦੀ ਗੱਲ। ਇਹ ਕਾਰ ਆ ਗਈ ਆ ਜੀ ਫਸਟ ਆਪਣੇ ਕੋਲ ਡਿਜ਼ਾਇਰ, 2014 ਮਾਡਲ ਆ। ਸਾਈਡਾਂ ਸੂਈਡਾਂ ਦੇ ਇੱਕ ਇੱਕ ਦੋ ਦੋ ਪੀਸ ਪੇਂਟ ਨੇ, ਪਰ ਹੈਗੀ ਇਹ ਲੋ ਬਜਟ ਵਾਲੀ ਕਾਰ, ਬਹੁਤ ਸੋਹਣੀ ਕਾਰ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਗੱਡੀ ਦੀ ਬਾਡੀ ਲਾਈਨ ਤੇ ਫਸਟ ਆਪਾਂ ਤੁਹਾਨੂੰ ਦਿਖਾਉਂਦੇ ਆ ਇੰਜਨ ਗੱਡੀ ਦਾ। ਗੋਡੇ ਪਿੱਲਰਾਂ ਦੀ ਗੱਡੀ ਹੁੰਦੀ ਆ, ਗੋਡੇ ਮੋਢਿਆਂ ਦੀ ਬਿਲਕੁਲ ਪ੍ਰੋਪਰ ਕਾਰ ਆ ਇਹ। ਕੋਈ ਕਿਸੇ ਪਾਸੇ ਲੱਗੀ ਵੱਜੀ ਨਹੀਂ, ਕਿਸੇ ਪਾਸੇ ਐਕਸੀਡੈਂਟ ਨਹੀਂ, ਫੱਟੀ ਫੁੱਟੀ ਗੱਡੀ ਦੀ ਸ਼ੀਲਡ ਆ, ਇਹ ਖੁੱਲੀ ਨਹੀਂ ਕਿਸੇ ਪਾਸਿਓਂ। ਬੋਨਟ ਇੱਕ ਪਾਸਿਓਂ ਖੁੱਲਿਆ ਹੋਇਆ, ਇਹ ਟੱਚਿੰਗ ਮੈਚਿੰਗ ਹੋਇਆ ਹੋਇਆ ਗੱਡੀ ਦਾ, ਪਰ ਗੱਡੀ ਕੋਈ ਐਕਸੀਡੈਂਟ ਨਹੀਂ, ਕਿਸੇ ਪਾਸੇ ਲੱਗੀ ਵੱਜੀ ਨਹੀਂ। ਬਾਕੀ ਚਾਸੀ ਚੂਸੀ ਨੰਬਰ ਗੱਡੀ ਦਾ ਪ੍ਰੋਪਰ ਆ। ਆਪਾਂ ਸਟਾਰਟ ਕਰਕੇ ਦਿਖਾਉਂਦੇ ਆ ਤੁਹਾਨੂੰ ਕਾਰ। ਲੋ ਜੀ, ਇੰਜਨ ਦੀ ਵੀ ਦੇਖ ਸਕਦੇ ਹੋ ਕਾਰ। ਕਿਸੇ ਵੀਰ ਨੇ ਘੱਟ ਰੇਟ ਵਿੱਚ ਡਿਜ਼ਾਇਰ ਲੈਣੀ ਆ ਤਾਂ ਆਪਣੇ ਕੋਲੇ ਇਹ ਬਹੁਤ ਸੋਹਣੀ ਕਾਰ ਹਾਜ਼ਰ ਆ। ਟਾਇਰ ਤਕਰੀਬਨ 30 ਤੋਂ 40% ਟਾਇਰ ਥੋੜੇ ਜਿਹੇ ਲੋ ਨੇ। ਬਾਕੀ ਦਿੱਲੀ ਦਾ ਨੰਬਰ ਆ। ਲੋ ਜੀ, ਡਿੱਗੀ ਦੀ ਵੀ ਦਿਖਾਉਂਦੇ ਆਪਾਂ ਤੁਹਾਨੂੰ ਕਾਰ। ਲੋ ਜੀ, ਡਿੱਗੀ ਦੀ ਵੀ ਦੇਖ ਸਕਦੇ ਹੋ ਕਾਰ। ਸਟਿੱਪਣੀ ਦੀ ਗੱਲ ਕਰੀਏ, ਸਟਿੱਪਣੀ ਹੈਗੀ ਆ 40%। ਬੂਟ ਫਲੋਰ ਕਿਸੇ ਪਾਸੇ ਰਸਟਡ ਨਹੀਂ, ਕਿਸੇ ਪਾਸੇ ਕੋਈ ਲੱਗੇ ਹੋਏ ਨਹੀਂ। ਡਿੱਗੀ ਡੁੱਗੀ ਵਗੈਰਾ ਵੀ ਗੱਡੀ ਦੀ ਸ਼ੀਲਡ ਆ। ਲਓ ਜੀ, ਡਰਾਈਵਰ ਸਾਈਡ ਤੋਂ ਦੇਖ ਸਕਦੇ ਹੋ ਪ੍ਰੋਪਰ ਕਾਰ। ਬੈਕ ਤੋਂ ਵੀ ਦਿਖਾਉਂਦੇ ਆ ਤੁਹਾਨੂੰ ਇੰਟੀਰੀਅਰ ਦੀ ਕਾਰ। ਬਾਕੀ ਮੈਟਿੰਗ ਮੂਟਿੰਗ ਗੱਡੀ ਦੀ ਬਿਲਕੁਲ ਨਿਊ ਆ, ਦੇਖ ਸਕਦੇ ਹੋ ਤੁਸੀਂ। ਮੈਟਿੰਗ ਮੂਟਿੰਗ, ਸੀਟ ਕਵਰ ਵਗੈਰਾ ਸਭ ਕੁਝ ਗੱਡੀ ਦੇ ਨਿਊ ਹੀ ਪਏ ਹੋਏ ਨੇ। ਲੈਦਰ ਦੀ ਪੋਸ਼ਿੰਗ ਆ ਤੇ ਮੀਟਰ ਦੀ 70,000 ਸਮਥਿੰਗ ਇਹ ਚੱਲੀ ਕਾਰ ਆ। ਇਹ ਘਰੇਲੂ ਕਾਰ ਆ, ਕਿਸੇ ਕਸਟਮਰ ਦੀ ਕਾਰ ਆ, ਇਹ ਆਪਣੀ ਕਾਰ ਨਹੀਂ ਹੈਗੀ। ਜਿਵੇਂ ਹੈਗੀ ਐਜ਼ it ਦੇਖੋ, ਲਿਬੜੀ ਲਿਬੜੀ ਜਿਵੇਂ ਵੀ ਹੈਗੀ ਆ, ਉਵੇਂ ਹੀ ਹੈ ਇਹ ਕਾਰ। ਲੋ ਜੀ ਵੀਰੇ, ਇੰਜਨ ਦੀ ਆਪਾਂ ਤੁਹਾਨੂੰ ਦਿਖਾਤੀ ਕਾਰ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। 2014 ਮਾਡਲ ਆ। ਇਹ ਗੱਡੀ LDI ਤੋਂ VDI, LDI optional ਤੋਂ VDI convert ਹੋਈ ਹੋਈ ਆ, ਇਹ ਆਪਣਾ ਦੱਸਣਾ ਜ਼ਰੂਰੀ ਆ। ਤੇ ਬਾਈ ਇਸ ਗੱਡੀ ਦਾ ਰੇਟ ਆ ਜੀ 2,95,000 ਰੁਪਏ ਵਿਦ ਐਨਓਸੀ ਪੰਜਾਬ, ਜਾਂ ਕਿਸੇ ਵੀ ਜਗ੍ਹਾ ਦੀ ਤੁਸੀਂ ਐਨਓਸੀ ਲੈ ਸਕਦੇ ਹੋ। ਲੋਨ ਦੀ ਸੁਵਿਧਾ ਵੀ ਦੋਨੇ ਗੱਡੀਆਂ ਤੇ ਉਪਲਬਧ ਆ। ਇਸ ਗੱਡੀ ਤੇ ਲੋਨ ਤਕਰੀਬਨ ਤੁਸੀਂ ਐਂ ਲਾ ਲਓ ਵੀ 2.25 ਤੋਂ 2.5 ਦੇ ਵਿੱਚ ਵਿੱਚ ਲੋਨ ਹੋ ਜਾਊਗਾ। ਲਗਭਗ ਤੁਹਾਨੂੰ ਐਂ ਲਾ ਲਓ ਵੀ 60,000, 65,000 ਗੱਡੀ ਦੇ ਨਾਲ ਲੈ ਕੇ ਆਉਣ ਦੀ ਲੋੜ ਆ ਤੁਹਾਡਾ, ਬਾਕੀ ਲੋਨ ਹੋ ਜਾਊਗਾ। ਤੇ ਸੈਕੰਡ ਕਾਰ ਹੈ 2015 ਮਾਡਲ, ABS ਬ੍ਰੇਕਾਂ ਵਾਲੀ, ਬਹੁਤ ਸੋਹਣੀ ਕਾਰ ਹੈ ਵੀ। ਇਹਦਾ ਆਪਾਂ ਤੁਹਾਨੂੰ ਇੰਜਨ ਉਂਜਨ ਸਾਊਂਡ ਬਹੁਤ ਸੋਹਣਾ, ਬਾਕੀ ਚਲਾਈ ਚਲੂਈ ਬਹੁਤ ਸੋਹਣੀ ਗੱਡੀ ਦੀ ਆ। ਇਹ ਆਪਾਂ ਤੁਹਾਨੂੰ ਦਿਖਾਉਂਦੇ ਸਟਾਰਟ ਕਰਕੇ ਕਾਰ। ਲਓ ਜੀ, ਇੰਜਨ ਦੀ ਆਪਾਂ ਸਟਾਰਟ ਕਰਤੀ ਆ ਕਾਰ। ਇਹ ਵੀਰ ਆ ਗਿਆ ABS ਬ੍ਰੇਕਾਂ ਵਾਲਾ ਮਾਡਲ।
ਬਾਕੀ ਚਾਸੀ ਚੂਸੀ ਨੰਬਰ ਚੈੱਕ ਕਰ ਸਕਦੇ ਹੋ, ਚਾਸੀ ਚੂਸੀ ਨੰਬਰ ਓਕੇ ਆ। ਇਹ ABS break ਨੇ। ਬਾਕੀ ਫੱਟੀ ਫੁੱਟੀ ਗੱਡੀ ਦੀ ਸ਼ੀਲਡ ਆ, ਇੱਕ ਫੈਂਡਰ ਖੁੱਲ੍ਹਾ ਹੈ, ਬਾਕੀ ਸਾਰੀ ਗੱਡੀ ਲਗਭਗ ਸ਼ੀਲਡ ਆ। ਬਸ ਸ਼ਾਰਟਕਟ ਜਿਹੀ ਗੱਲ ਇਹ ਹੈ ਵੀ ਇਹ ਕਿਸੇ ਪਾਸੇ ਲੱਗੀ ਵੱਜੀ ਨਹੀਂ ਗੱਡੀ, ਐਕਸੀਡੈਂਟ ਨਹੀਂ। ਇੰਜਨ ਦਾ ਸਾਊਂਡ ਬਹੁਤ ਪਿਆਰਾ, ਚਲਾਈ ਬਹੁਤ ਸੋਹਣੀ ਹੈ ਗੱਡੀ ਦੀ। ਬਾਕੀ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਨੇ 70 ਤੋਂ 80%, ਪਿਛਲੇ ਹੈਗੇ ਨੇ 50 ਤੋਂ 60%। ਲਓ ਜੀ, ਡਰਾਈਵਰ ਸਾਈਡ ਤੋਂ ਦੇਖੋ ਪੂਰੀ ਕਾਰ। ਬਾਕੀ ਬੈਕ ਸਪੈਲਰ ਡਿੱਗੀ ਦੇ ਉੱਤੇ ਲੱਗਿਆ ਹੋਇਆ, ਦੇਖ ਸਕਦੇ ਹੋ। ਵਿੱਚੋਂ ਇੰਟੀਰੀਅਰ ਦੀ ਵੀ ਕਾਰ ਬਹੁਤ ਸੋਹਣੀ ਆ। 80,000 ਦੇ ਸਮਥਿੰਗ ਸਰਵਿਸ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਆ। ਬਾਕੀ ਸੀਟਾਂ ਸੂਟਾਂ ਗੱਡੀ ਦੀਆਂ ਬਿਲਕੁਲ ਵਧੀਆ ਪਈਆਂ ਨੇ, ਲੈਦਰ ਦੀ ਵਾਸ਼ਿੰਗ ਆ, ਮੈਟਿੰਗ ਮੂਟਿੰਗ ਇਸ ਗੱਡੀ ਦੀ ਵੀ ਹੋਈ ਆ। ਬਾਕੀ ਇਲੈਕਟ੍ਰੋਨਿਕ ਸ਼ੀਸ਼ੇ ਗੱਡੀ ਦੇ, ਆਟੋ ਇਲੈਕਟ੍ਰੋਨਿਕ ਫੋਲਡ ਕੰਪਨੀ ਵੱਲੋਂ ਆਉਂਦੇ ਨੇ। ਬਾਕੀ ਲਾਈਟਿੰਗ ਗੱਡੀ ਦੇ, ਇਹ ਅਸੈਸਰੀ ਆ ਗੱਡੀ ਦੀ। ਲਓ ਜੀ, ਕਨੈਕਟਰ ਸਾਈਡ ਤੋਂ ਵੀ ਦੇਖ ਸਕਦੇ ਹੋ, ਬੈਕ ਤੋਂ ਕਾਰ। ਡੱਗੀ ਦੀ ਦਿਖਾਣਾ, ਡੱਗੀ ਦੀ ਬਹੁਤ ਸੋਹਣੀ ਕਾਰ ਆ। ABS break, ਜਿਵੇਂ ਆਪਾਂ ਗੱਲ ਕਰਦੇ, ABS break ਵਾਲਾ ਇਹ ਮਾਡਲ ਆ, VDI optional ਵੀ ਆਪਾਂ ਇਸ ਕਾਰ ਨੂੰ ਕਹਿ ਦਿੰਦੇ ਆ। ਲਓ ਜੀ, ਡੱਗੀ ਦੀ ਵੀ ਦੇਖ ਸਕਦੇ ਹੋ ਕਾਰ। ਟਾਇਰਾਂ ਦੀ ਗੱਲ ਕਰੀਏ, ਟਾਇਰ ਇਸ ਦਾ ਹੈਗਾ ਤਕਰੀਬਨ 80% ਦੇ ਸਮਥਿੰਗ ਟਾਇਰ ਆ। ਬੂਟ ਫਲੋਰ ਬਿਲਕੁਲ ਸਾਫ਼ ਆ। ਲਓ ਜੀ, ਕਨੈਕਟਰ ਸਾਈਡ ਤੋਂ ਵੀ ਦੇਖ ਸਕਦੇ ਹੋ ਪੂਰੀ ਕਾਰ। ਸੋਹਣੀ ਕਾਰ ਆ ਵੀਰੇ, ਥੋੜੇ ਟਾਈਮ ਲਈ ਕਾਰ ਆ ਇਹ। ਬਾਕੀ ਕ੍ਰੋਮ ਦੀ ਅਸੈਸਰੀ ਲੱਗੀ ਆ। ਬਾਕੀ ਮਿਊਜ਼ਿਕ ਸਿਸਟਮ ਵਗੈਰਾ ਗੱਡੀ 'ਚ ਲੱਗਿਆ ਹੋਇਆ। ਬਾਕੀ ਬੈਕ ਕੈਮਰਾ ਵਗੈਰਾ ਸਭ ਕੁਝ ਗੱਡੀ 'ਚ ਹੈਗਾ, ਸੈਂਸਰ ਸਾਰੇ ਗੱਡੀ ਦੇ ਵਰਕਿੰਗ ਨੇ। ਤੇ ਫਰੰਟ ਸ਼ੀਸ਼ਾ ਗੱਡੀ ਦਾ ਨਾਲ ਦੀ ਆ, ਇੰਸ਼ੋਰੈਂਸ ਗੱਡੀ ਦੀ ਫੁੱਲ ਆ, ਦੋਨੇ ਚਾਬੀਆਂ ਗੱਡੀ ਦੇ। ਗੱਡੀ ਆਪਾਂ ਤੁਹਾਨੂੰ ਦਿਖਾਤੀ ਆ, ਗੱਡੀ ਬਹੁਤ ਸੋਹਣੀ ਆ। ਜਿਹੜੇ ਕਿਸੇ ਵੀਰ ਨੇ ਸਵਿਫਟ ਕਾਰ, ਵਧੀਆ ਕਾਰ ਲੈਣੀ ਆ, ਘਰੇਲੂ ਕਾਰ ਲੈਣੀ ਆ, ਸੋਹਣੀ ਕਾਰ ਲੈਣੀ ਆ, ਤਾਂ ਆਪਣੇ ਕੋਲ ਇਹ ਵੀ ਹਾਜ਼ਰ ਆ। ਤੇ swift dezire ਵੀ, ਕੋਈ swift dezire ਦਾ ਚਾਹਵਾਨ ਆ ਤਾਂ swift dezire ਵੀ ਆਪਣੇ ਕੋਲੇ ਹਾਜ਼ਰ ਆ। ਤੇ ਇਸ ਤੇ ਤਕਰੀਬਨ ਲੋਨ ਤਕਰੀਬਨ 3.5 ਲੱਖ ਦੇ ਲਵੇ ਹੋ ਜਾਊਗਾ। ਤੇ ਇਸ ਗੱਡੀ ਦਾ ਰੇਟ ਆ ਜੀ 4,25,000 ਰੁਪਏ ਵਿਦ NOC Punjab ਜਾਂ ਕਿਸੇ ਵੀ ਜਗ੍ਹਾ ਦੀ ਤੁਸੀਂ NOC ਲੈ ਸਕਦੇ ਹੋ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਬਾਕੀ ਬਾਈ, ਘੱਟ ਚੱਲੀਆਂ ਗੱਡੀਆਂ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।